ਸਾਰੇ ਮੇਰੀ ਪੱਗ ਦੇ ਲੜ ਨੇ ਔਰ ਐਲਾਨ ਕਰਦਾ Navjot singh sidhu, ਇਹ ਨਿਮਾਣਾ ਜਿਹਾ ਵਰਕਰ, ਕਿ ਅੱਜ ਸਾਰੇ ਪੰਜਾਬ ਦਾ ਕਾਂਗਰਸ ਦਾ ਵਰਕਰ ਕਾਂਗਰਸ ਦਾ ਪ੍ਰਧਾਨ ਬਣ ਗਿਆ। ਕੋਈ ਸਾਹਮਣੋਂ ਕਹਿੰਦਾ, ਉਹ ਕਹਿੰਦਾ ਤੁਹਾਡੀ ਪਰਖ, ਜਾਖੜ ਸਾਹਿਬ ਕਹਿੰਦੇ ਤੁਹਾਡੀਆਂ ਬਹੁਤ ਪਰਖਾਂ ਹੋਈਆਂ। ਮੈਂ ਕਿਸੇ ਨੂੰ ਪਰਖਣਾ ਨਹੀਂ, परखना मत, परखने से कोई अपना नहीं रहता। किसी भी आईने में, किसी भी आईने में देर तक चेहरा नहीं रहता। अरे ये बड़े वर्कर, बड़े लोग, बड़े लोगों को मिलने में जरा सा फासला रखना, दरिया जहां समंदर में मिला दरिया नहीं रहता। ਧਰਨਿਆਂ ਤੇ ਬੈਠੇ ਆ, ਇਹ ਮਸਲਾ ਹੈ, ਮਸਲਾ ਮੇਰੇ ਗੁਰੂ ਦਾ, ਇਹ ਮਸਲਾ ਹੈ। ਤੇ ਪ੍ਰਧਾਨਗੀ ਜਾਖੜ ਸਾਹਿਬ, ਪਤਵੰਤੇ ਸੱਜਣੋ, ਇਹ ਪ੍ਰਧਾਨਗੀ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੀਆਂ ਉਮੀਦਾਂ ਦੀ ਪ੍ਰਧਾਨਗੀ ਹੈ। ਬਿਸਤਰ ਲਾਊ ਸਿੱਧੂ ਇੱਥੇ, ਬਿਸਤਰ ਇਸ ਆਫਿਸ 'ਚ ਬਿਸਤਰ ਲਾਊ ਤੇ ਵਿਰੋਧੀਆਂ ਦਾ ਡੱਬਾ ਬਿਸਤਰ ਗੋਲ ਕਰੂ ਤੇ ਨਾਰਾ ਗੂੰਜੂ ਹਰ ਵਰਕਰ ਦੇ ਦਿਲੋਂ ਕਿ ਜੀਜਾ ਸਾਲਾ ਰਹਿਣ ਨਹੀਂ ਦੇਣਾ, ਕੋਠੇ ਤੇ ਟੋਟਾ ਪੈਣ ਨਹੀਂ ਦੇਣਾ। ਕਿਤੇ ਇਹ ਨਾ ਸੋਚਿਓ ਵੀ ਇਹ ਕਰਜ਼ਾ ਸਰਕਾਰ ਵਾਪਸ ਕਰਦੀ ਹੈ, ਤੁਸੀਂ ਵਾਪਸ ਕਰਦੇ ਹੋ। ਟੁੱਥਪੇਸਟ ਤੇ ਟੈਕਸ ਦਿੰਦੇ ਹੋ, ਚਾਹ ਦੀ ਪੱਤੀ ਤੇ ਟੈਕਸ ਦਿੰਦੇ ਹੋ, ਦੁੱਧ ਤੇ ਟੈਕਸ ਦਿੰਦੇ ਹੋ, ਹੈਂ, ਤੇ ਫਿਰ ਰੇਟ ਬਿਜਲੀ ਦੇ ਤੁਹਾਡੇ ਹੀ ਵੱਧਦੇ ਆ। ਬੜਾ ਕਰੰਟ ਹੈ ਬਈ ਸਾਰਿਆਂ 'ਚ। ਸਨਮਾਨਯੋਗ ਮੰਚ, ਇਸ ਪੰਡਾਲ 'ਚ, ਇਸ ਸਟੇਜ ਤੇ, ਬਾਹਰ ਔਰ ਸਾਰੇ ਪੰਜਾਬ ਦਾ ਵਰਕਰ ਸੁਣੇ, ਸਾਰੇ ਮੇਰੀ ਪੱਗ ਦੇ ਲੜ ਨੇ ਔਰ ਐਲਾਨ ਕਰਦਾ Navjot singh sidhu, ਇਹ ਨਿਮਾਣਾ ਜਿਹਾ ਵਰਕਰ, ਕਿ ਅੱਜ ਸਾਰੇ ਪੰਜਾਬ ਦਾ ਕਾਂਗਰਸ ਦਾ ਵਰਕਰ ਕਾਂਗਰਸ ਦਾ ਪ੍ਰਧਾਨ ਬਣ ਗਿਆ। ਪ੍ਰਧਾਨ। ਅੱਜ ਕੋਈ ਫਰਕ ਨਹੀਂ ਰਹਿ ਗਿਆ ਲੀਡਰ ਤੇ ਵਰਕਰ 'ਚ। ਜਦੋਂ ਵੱਡੀ ਨਦੀ ਖੜਖੜ ਕਰਦੀ, ਚੜਚੜ ਕਰਦੀ ਜਾ ਕੇ ਸਮੁੰਦਰ ਦੇ ਵਿੱਚ ਰਲਦੀ ਹੈ ਨਾ, ਤੇ ਫਿਰ ਉਹਦਾ ਕੋਈ ਅਸਤਿਤਵ ਨਹੀਂ ਰਹਿੰਦਾ। Navjot singh sidhu ਇੱਕ ਨਿਮਾਣਾ ਜਿਹਾ ਵਰਕਰ ਅੱਜ ਇਸ ਵਿਰਾਟ ਵਰਕਰਾਂ ਦੇ ਸਮੁੰਦਰ ਦੇ ਵਿੱਚ ਪੂਰੀ ਤਰ੍ਹਾਂ ਸਮਾ ਚੁੱਕਿਆ, ਸਮਾ ਚੁੱਕਿਆ, ਸਮਾ ਚੁੱਕਿਆ। ਉਹਦਾ ਕੋਈ ਅਸਤਿਤਵ ਨਹੀਂ।
ਇਸ ਕਰਕੇ ਜਾਖੜ ਸਾਹਿਬ ਨੂੰ ਮੈਂ ਕਹਿ ਰਿਹਾ, ਮੇਰੀ ਤਾਂ ਸ਼ਾਇਰੀ ਸ਼ੂਰੀ ਜੀ ਉੱਥੋਂ ਹੀ ਨਿਕਲਦੀ ਆ ਜਿੱਥੋਂ ਕੋਈ ਸਾਹਮਣੋਂ ਕਹਿੰਦਾ, ਉਹ ਕਹਿੰਦਾ ਤੁਹਾਡੀ ਪਰਖ, ਜਾਖੜ ਸਾਹਿਬ ਕਹਿੰਦੇ ਤੁਹਾਡੀਆਂ ਬਹੁਤ ਪਰਖਾਂ ਹੋਈਆਂ। ਮੈਂ ਕਿਸੇ ਨੂੰ ਪਰਖਣਾ ਨਹੀਂ, परखना मत, परखने से कोई अपना नहीं रहता। किसी भी आईने में, किसी भी आईने में देर तक चेहरा नहीं रहता। अरे ये बड़े वर्कर, बड़े लोग, बड़े लोगों को मिलने में जरा सा फासला रखना, दरिया जहां समंदर में मिला दरिया नहीं रहता, दरिया नहीं रहता। Navjot singh sidhu, ਧੰਨਵਾਦ ਕਰਦਾ ਤੁਹਾਡਾ, ਬੜੇ ਅਰਸਿਆਂ ਤੋਂ ਮੈਂ ਸੁਣ ਰਿਹਾ ਸਿੱਧੂ ਪ੍ਰਧਾਨ ਬਣੂ, ਸਿੱਧੂ ਪ੍ਰਧਾਨ ਬਣ ਗਿਆ, ਕਿਸੇ ਦੀ ਟੀਆਰਪੀ ਵੱਧ ਗਈ, ਕਿਸੇ ਦੇ ਨਾਲ ਵਰਸਸ ਬਣ ਗਿਆ, ਕਿਸੇ ਦੇ ਨਾਲ ਲੜਾਈ ਹੋ ਗਈ, ਇਹ ਉਹ, ਇਹ ਮਸਲਾ ਹੀ ਨਹੀਂ, ਕੋਈ ਵੀ ਉਹਦਾ ਮਸਲਾ ਹੀ ਨਹੀਂ। ਉਹਦੇ ਤੇ ਮੈਂ ਭੁਆਂ ਭੁਆਂ ਮਾਰੇ ਆ, ਉਹਦੇ ਤੇ ਮੈਂ ਸੁੱਟ ਸੁੱਟ ਮਾਰੇ ਆ, ਕੈਬਨਿਟਾਂ ਤੇ ਮੈਂ ਭਗਾ ਭਗਾ ਮਾਰੀਆਂ ਨੇ। ਇਹ ਮਸਲਾ ਹੀ ਨਹੀਂ, ਇਹ ਮਸਲਾ ਹੀ ਨਹੀਂ, ਇਹ ਮਸਲਾ ਤੇ ਪ੍ਰਧਾਨਗੀ ਜਾਖੜ ਸਾਹਿਬ, ਪਤਵੰਤੇ ਸੱਜਣੋ, ਇਹ ਪ੍ਰਧਾਨਗੀ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੀਆਂ ਉਮੀਦਾਂ ਦੀ ਪ੍ਰਧਾਨਗੀ ਹੈ, ਉਮੀਦਾਂ ਦੀ, ਉਮੀਦਾਂ ਦੀ। ਅਗਰ ਅਗਰ ਇਹ ਮਸਲੇ ਅਗਰ ਇਹ ਮਸਲੇ ਹੱਲ ਹੁੰਦੇ ਆ ਤੇ ਪ੍ਰਧਾਨਗੀ ਪੁੰਨ ਸਥਲੀ ਹੈ, ਇਹ ਸਤਾਹਠ ਤੀਰਥਾਂ ਵਰਗੀ ਹੈ। ਅਗਰ ਇਹ ਮਸਲੇ ਹੱਲ ਨਹੀਂ ਹੁੰਦੇ ਔਰ ਮੇਰੇ ਗੁਰੂ ਦਾ ਇਨਸਾਫ ਨਹੀਂ ਹੁੰਦਾ ਤੇ ਕੱਖ ਨਹੀਂ ਹੈ ਫਿਰ, ਕੱਖ ਕੱਖ ਨਹੀਂ। ਇਹ ਸਫਾ ਹੈ, ਇਹ ਸਫਾ ਮੇਰੇ ਦਸਮ ਪਿਤਾ ਦਾ ਬਖਸ਼ਿਆ, ਇਹ ਵਰਕਰ ਵੀ ਉਸ ਸਫੇ 'ਚ ਹੀ ਹੈ। ਬਿਸਤਰ ਲਾਊ ਸਿੱਧੂ ਇੱਥੇ, ਬਿਸਤਰ ਇਸ ਆਫਿਸ 'ਚ ਬਿਸਤਰ ਲਾਊ ਤੇ ਵਿਰੋਧੀਆਂ ਦਾ ਡੱਬਾ ਬਿਸਤਰ ਗੋਲ ਕਰੂ ਤੇ ਨਾਰਾ ਗੂੰਜੂ ਹਰ ਵਰਕਰ ਦੇ ਦਿਲੋਂ ਕਿ ਜੀਜਾ ਸਾਲਾ ਰਹਿਣ ਨਹੀਂ ਦੇਣਾ, ਕੋਠੇ ਤੇ ਤੋਤਾ ਬਹਿਣ ਨਹੀਂ ਦੇਣਾ।
ਜਿੱਦਣ ਮੇਰੇ ਗੁਰੂ ਦਾ ਇਨਸਾਫ ਹੋਊ, ਜਿੱਦਣ ਇਸ ਗੁਰੂ ਦੇ ਕੂਕਰ ਦੀ ਵਫਾ ਨੂੰ ਭਾਗ ਲੱਗਣਗੇ, ਉਦੋਂ ਮੰਨੂ ਪੰਜਾਬ ਦਾ ਕਾਰਜਕਰਤਾ ਜਿਉਂਦਾ, ਪੰਜਾਬ ਦਾ ਵਰਕਰ ਜਿਉਂਦਾ। ਪੰਜਾਬ ਪੁੱਛਦਾ, ਪੰਜਾਬ ਸਵਾਲ ਕਰਦਾ, ਮਾਵਾਂ ਦੀਆਂ ਕੁੱਖਾਂ ਉੱਜੜ ਗਈਆਂ। ਪੰਜਾਬ ਸਵਾਲ ਕਰਦਾ, ਕਿੱਥੇ ਉਹ ਵੱਡੇ ਮਗਰਮੱਛ ਜਿਨ੍ਹਾਂ ਨੇ ਚਿੱਟਾ ਵੇਚ ਵੇਚ, ਚਿੱਟਾ ਖਵਾ ਖਵਾ ਮਾਵਾਂ ਬੇਵਾ ਕਰਤੀਆਂ? ਉਹਨਾਂ ਦੇ ਨਾਮ ਦੇਣੇ ਪੈਣਗੇ, ਦੇਣੇ ਪੈਣਗੇ, ਉਹਨਾਂ ਨੂੰ ਢੋਣਾ ਪੈਣਾ। ਪੰਜਾਬ ਪੁੱਛਦਾ, ਪੰਜਾਬ ਸਵਾਲ ਕਰਦਾ। ਵਿੱਚ ਛੇ ਫੁੱਟ ਚਾਰ ਇੰਚ ਦਾ ਡਰਾਉਣਾ ਟੰਗਣਾ ਪਊ, ਟੰਗਣਾ ਪਊ। ਜੇ ਨਾ ਟੰਗਿਆ ਕਾਸੇ ਜੋਗੇ ਨਹੀਂ, ਕਾਸੇ ਜੋਗੇ। ਇਹ ਆਸ ਤੇ ਵਿਸ਼ਵਾਸ ਕਿਰਦਾਰਾਂ ਤੇ ਹੈ, ਤੇ ਕਿਰਦਾਰ ਕਿਸੇ ਉਹਦੇ ਵੱਲ ਨਹੀਂ ਵੇਖਦਾ, ਕਿਰਦਾਰ ਲੋਕਾਂ ਦੇ ਵਿਸ਼ਵਾਸ ਵੱਲ ਦੇਖਦਾ ਹੈ। ਲੋਕਾਂ ਦੇ ਵਿਸ਼ਵਾਸ ਦੇ ਵਿੱਚ, ਵਰਕਰ ਦੇ ਵਿਸ਼ਵਾਸ ਦੇ ਵਿੱਚ ਪਰਮਾਤਮਾ ਦੀ ਆਵਾਜ਼ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਆਵਾਜ਼ ਹੈ। ਕਿਉਂ ਬਿਜਲੀ, ਕਿਉਂ ਬਿਜਲੀ ਅਠਾਰਾਂ ਰੁਪਏ ਨੂੰ ਖਰੀਦੀ ਜਾਵੇ? ਕਿਉਂ ਬਿਜਲੀ ਦੇ ਸਮਝੌਤਿਆਂ ਦਾ ਸੱਚ ਬਾਹਰ ਨਾ ਆਵੇ? ਕਿਉਂ ਚੋਰਾਂ ਦੀ ਚੋਰੀ ਫੜੀ ਨਾ ਜਾਵੇ? ਕਿਉਂ, ਕਿਉਂ? ਮੇਰਾ ਪਿਓ ਸੁਤੰਤਰਤਾ ਸੈਨਾਨੀ ਸੀ, ਮੈਂ ਉਹਦੇ ਖੂਨ ਦਾ ਵਾਰਸ ਹਾਂ। ਮਰਦਾ ਮਰ ਜੂ Navjot singh sidhu, ਉਸ ਪਿਓ ਨੂੰ ਸਜ਼ਾਏ ਮੌਤ ਸੁਣਾਈ ਸੀ ਗੋਰਿਆਂ ਨੇ, ਸਜ਼ਾਏ ਮੌਤ, ਕਿਉਂਕਿ ਉਹ ਲਾਲ ਕਿਲਾ ਅਖਬਾਰ ਵੰਡਦਾ ਸੀ। ਰਜਵਾੜਿਆਂ ਦਾ ਘਰ ਛੱਡਿਆ ਉਹਨੇ, ਦੋ ਦੋ ਮਹੀਨੇ ਸਾਬਣ ਨਹੀਂ ਵੇਖਿਆ ਉਹਨੇ। ਖਾਲਸਾ ਕਾਲਜ ਲਾਹੌਰ ਇੱਕ ਕੁੜਤਾ ਪਜਾਮਾ ਹੈ, ਪਾਣੀ ਚੋਂ ਡੁਬੋਇਆ, ਸਾਬਣ ਨਹੀਂ ਦੇਖਿਆ ਦੋ ਦੋ ਮਹੀਨੇ ਹੈ। ਇਹ ਉਹਦਾ ਵਾਰਿਸ ਹੈ। ਤੇ ਜਦੋਂ ਫਾਹੇ ਲਾਉਣਾ ਸੀ ਤੇ ਜੂੜਾ ਬੰਨ੍ਹ ਕੇ ਚਾਰ ਚਾਰ ਦਿਨ ਖੜੇ ਕਰ ਦਿੰਦੇ ਸੀ ਮੇਰੇ ਪਿਓ ਨੂੰ। ਜਦੋਂ ਨੀਂਦ ਆਉਂਦੀ ਤੇ ਵਾਲ ਖਿੱਚੇ ਜਾਂਦੇ, ਲੋਹੇ ਖਿੱਚੇ ਜਾਂਦੇ।
ਅੱਜ ਮੈਂ ਉਹਦਾ ਅਹਿਸਾਸ ਕਰਦਾ ਦਰਦ, ਉਹਦੇ ਵਰਗੇ ਕਿੰਨੇ ਹੀ ਅੱਜ ਪੰਜਾਬੀ ਉਸ ਦਰਦ 'ਚ ਡੁੱਬੇ ਆ। ਆਜ਼ਾਦੀ ਦੇਣੀ ਹੈ ਉਹਨਾਂ ਨੂੰ, ਸੁਤੰਤਰ ਕਰਨਾ ਉਹਨਾਂ ਨੂੰ, ਉਹਨਾਂ ਦੇ ਹੱਕਾਂ ਦੀ, ਹੱਕ ਸੱਚ ਦੀ ਲੜਾਈ ਲੜਨੀ ਹੈ ਨਵਜੋਤ ਸਿੰਘ ਸਿੱਧੂ ਨੇ। ਇਹ ਆਪਦੇ ਪਿਓ ਤੋਂ ਪ੍ਰੇਰਣਾ ਲਈ। ਗੂੰ ਦੇ ਪੋਤੜੇ ਮੂੰਹ ਤੇ ਪਾਉਂਦੇ ਸੀ ਉਹਦੇ, ਬਰਫ਼ ਦੀਆਂ ਸਿੱਲੀਆਂ ਤੇ ਲਟਾਉਂਦੇ ਸੀ, ਨਹੁੰ ਪੱਟਦੇ ਸੀ, ਉਸੇ ਦੀ ਪ੍ਰੇਰਣਾ ਹੈ। ਤੇ ਜਦੋਂ ਚਾਰ ਦਿਨ ਫਾਹਾ ਲਾਉਣ ਨੂੰ ਰਹਿ ਗਏ, to be sentenced by the firing squad, ਤੇ ਉਦੋਂ ਰਾਣੀ ਦਾ ਜਨਮ ਦਿਨ ਸੀ, ਕਿੰਗਸ ਐਮਨੈਸਟੀ ਹੋਈ, ਤੇ ਮੇਰੇ ਪਿਓ ਨੂੰ ਪਰਚੀ ਪਾ ਕੇ ਸਜ਼ਾਏ ਮੌਤ ਚੋਂ ਰਿਹਾ ਕੀਤਾ ਗਿਆ ਸੀ। ਗੁਰਚਰਨ ਸਿੰਘ ਟੌਹੜਾ ਸਾਹਿਬ ਨੂੰ ਆਂਦੇ ਹੀ ਐਮਐਲਏ ਬਣਿਆ, ਭਾਦਸੋਂ ਤੋਂ ਐਮਐਲਸੀ ਬਣਿਆ, ਹਰਾ ਕੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਤੇ ਉਹਦਾ ਦੋਸਤ ਸੀ, ਸੁਣ ਲਓ, ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਉਹਦਾ ਦੋਸਤ ਸੀ ਨੰਦ ਕੁਮਾਰ। ਉਹ ਕਹਿੰਦਾ, ਭਗਵੰਤ ਸਿਆਂ, ਇਹ ਕਿਹੜੀ ਦੇਸ਼ ਭਗਤੀ 'ਚ ਪੈ ਗਿਆ? ਚਾਰ ਕਾਰਖਾਨੇ ਲਾ, ਪੈਸੇ ਕਮਾ। ਤੇ ਅੱਜ ਵੀ ਚਿੱਠੀ ਮੇਰੇ ਕੋਲ ਹੈ, ਲਿਖ ਕੇ ਭੇਜਦਾ ਮੇਰਾ ਪਿਓ ਨੰਦ ਕੁਮਾਰ ਜੀ ਨੂੰ। ਗੋਬਿੰਦਗੜ੍ਹ ਯਾਦ ਰੱਖਿਓ, ਜੇ ਗੋਬਿੰਦਗੜ੍ਹ ਕੋਈ ਹੈ ਗੋਬਿੰਦਗੜ੍ਹ ਤੋਂ ਉੱਥੇ ਦੇ ਨੇ ਉਹ। ਨੰਦ ਕੁਮਾਰ ਜੀ ਨੂੰ ਭੇਜਿਆ ਪੱਤਰ, ਕਹਿੰਦਾ ਗੱਲ ਤੇ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਪਰ ਰੁੱਖਾਂ ਨਾਲ ਹੀ ਛਾਵਾਂ ਹੁੰਦੀਆਂ, ਸਮਾਂ ਸਭ ਨੂੰ ਢਾ ਦਿੰਦਾ। ਕਿੰਨੇ ਹੀ ਧਣੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ। ਸੀਐਮ ਸਾਹਿਬ, ਮਸਲੇ ਨੇ ਜੀ, ਮਸਲੇ ਮਸਲੇ ਹੱਲ ਕਰਨੇ ਆ ਤਾਂ ਅਸੀਂ ਗੁਰੂ ਦੇ ਸਿੱਖ ਹਾਂ। ਤੇ ਮੈਂ ਅੱਜ ਪੰਜਾਬ ਦੀ ਕਿਸਾਨੀ ਨੂੰ ਕਹਿਣਾ ਚਾਹੁੰਦਾ, ਇਹ ਪ੍ਰਧਾਨਗੀ ਦਾ ਸਭ ਤੋਂ ਵੱਡਾ ਮਿਸ਼ਨ ਇਹੀ ਹੈ ਕਿ ਸਰਕਾਰ ਦੀ ਤਾਕਤ ਉਹਨਾਂ ਦੇ ਕੰਮ ਆਵੇ, ਜੀਵਨ ਬਦਲੇ, ਉਹਨਾਂ ਦੀ ਜ਼ਿੰਦਗੀ ਸਵਾਰੇ। We should make a difference. We have to make a difference. ਮੈਂ ਉਹਨਾਂ ਕਿਸਾਨਾਂ ਨੂੰ ਕਹਿਣਾ ਕਿ ਪਵਿੱਤਰ ਸੰਘਰਸ਼ ਹੈ ਉਹਨਾਂ ਦਾ, ਪਵਿੱਤਰ। ਇਹ ਪਹਿਲੀ ਵਾਰ ਹੋਇਆ ਹਿੰਦੁਸਤਾਨ ਦੇ ਵਿੱਚ that the spirit of the constitution has been honored. Ambedkar ਸਾਹਿਬ ਦੀ ਦਿੱਤੀ ਹੋਈ ਉਹ ਸਪਿਰਿਟ, ਕੀ ਸਪਿਰਿਟ? ਫਰਟਰਨਿਟੀ। ਫਰਟਰਨਿਟੀ ਦਾ ਮਤਲਬ ਕਿ ਅਸੀਂ ਵੱਖ-ਵੱਖ ਜ਼ਾਤਾਂ ਦੇ ਆ, ਸਾਡੀਆਂ ਭਾਸ਼ਾਵਾਂ ਅਲੱਗ ਨੇ, ਅਸੀਂ ਅਲੱਗ-ਅਲੱਗ ਸੂਬਿਆਂ 'ਚ ਰਹਿੰਦੇ ਆ, ਲੇਕਿਨ ਇਸ ਦੇਸ਼ ਨੇ ਇੱਕ ਧਾਗੇ ਦੇ ਵਿੱਚ ਸਭ ਨੂੰ ਪਰੋ ਕੇ ਇੱਕ ਯੂਨਿਟੀ ਦਿੱਤੀ ਹੈ। ਯੂਨਿਟੀ ਤਾਂ ਜੇਲ੍ਹ ਦੀ ਵੀ ਹੁੰਦੀ ਹੈ, ਪਰਿਵਾਰ ਦੀ ਯੂਨਿਟੀ ਦਿੱਤੀ ਹੈ, ਪਰਿਵਾਰ ਦੀ। ਇਹ ਕਿਸਾਨ ਮੋਰਚੇ ਨੇ ਕੀਤਾ, ਇਹ ਕਿਸਾਨ ਮੋਰਚੇ ਨੇ ਕੀਤਾ।
ਇਸ ਕਰਕੇ ਇਹ ਤੋਂ ਭੱਜੀਏ ਨਾ। ਮੈਂ ਅੱਜ ਕਿਸਾਨ ਮੋਰਚੇ ਵਾਲਿਆਂ ਨੂੰ, ਮੇਰੇ ਬਜ਼ੁਰਗਾਂ ਨੂੰ ਇਹ ਕਹਿਣਾ ਕਿ ਪਿਆਸਾ ਖੂਹ ਕੋਲ ਆਉਂਦਾ, ਪਿਆਸਾ ਖੂਹ ਕੋਲ ਆਉਂਦਾ, ਖੂਹ ਪਿਆਸੇ ਕੋਲ ਨਹੀਂ ਆਉਂਦਾ। ਮੈਂ ਤੁਹਾਨੂੰ ਅੱਜ ਸੱਦਾ ਦਿੰਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮਿਲੋ, ਦੱਸੋ ਕਿ ਸੇਧ ਕਿਵੇਂ ਮਿਲੂਗੀ। ਮੈਂ ਜਾਣਦਾ ਕਿ ਤਿੰਨ ਕਾਲੇ ਕਾਨੂੰਨ ਤੁਸੀਂ ਨਹੀਂ ਲਾਗੂ ਕਰਦੇ ਹੋ, ਲਗੜੇ ਹੋ ਗਏ ਤਾਂ। ਮੈਂ ਜਾਣਦਾ ਤੁਸੀਂ ਸਰਕਾਰਾਂ ਵੀ ਸਿੱਟ ਲਾਂਗੇ, ਮੈਂ ਜਾਣਦਾ ਤੁਸੀਂ ਧੌਣ ਤੇ ਗੋਡਾ ਵੀ ਦੇ ਦਿਓਗੇ, ਲੇਕਿਨ ਹੱਲ ਕੀ ਨੇ? ਆਓ ਵਿਚਾਰਾਂ ਕਰੀਏ। ਸਾਡੀ ਸਰਕਾਰ ਦੀ ਤਾਕਤ ਕਿਸ ਤਰ੍ਹਾਂ ਕੰਮ ਆ ਸਕਦੀ ਹੈ, ਲੋਕਾਂ ਦੇ ਟੈਕਸਾਂ ਦੀ ਤਾਕਤ। ਉਹ ਵੀਰੋ, ਤੁਸੀਂ ਸੋਚਦੇ ਹੋ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਇਹ ਸਰਕਾਰ ਤੇ ਕਿਤੇ ਨਾ, ਇਹ ਤੁਹਾਡੇ ਸਿਰ ਤੇ ਹੈ। ਕੌਣ ਵਾਪਸ ਕਰਦਾ ਇਹਨੂੰ? ਕਿਤੇ ਇਹ ਨਾ ਸੋਚਿਓ ਵੀ ਇਹ ਕਰਜ਼ਾ ਸਰਕਾਰ ਵਾਪਸ ਕਰਦੀ ਹੈ, ਤੁਸੀਂ ਵਾਪਸ ਕਰਦੇ ਹੋ। ਟੁੱਥਪੇਸਟ ਤੇ ਟੈਕਸ ਦਿੰਦੇ ਹੋ, ਚਾਹ ਦੀ ਪੱਤੀ ਤੇ ਟੈਕਸ ਦਿੰਦੇ ਹੋ, ਦੁੱਧ ਤੇ ਟੈਕਸ ਦਿੰਦੇ ਹੋ, ਹੈਂ, ਤੇ ਫਿਰ ਰੇਟ ਬਿਜਲੀ ਦੇ ਤੁਹਾਡੇ ਹੀ ਵੱਧਦੇ ਆ। ਇਹ ਮਸਲੇ ਤੁਹਾਡੇ ਤੋਂ ਅੱਡ ਨਹੀਂ। ਵੇਖੋ, ਜਿਹੜੇ ਵਿਰੋਧੀ ਕਹਿੰਦੇ ਸੀ, ਅੱਜ ਕਾਂਗਰਸ ਇੱਕ ਮੁੱਠ ਹੈ, ਇੱਕ ਜੁੱਟ ਹੈ, ਇੱਕ ਮੁੱਠ ਹੈ, ਇੱਕ ਜੁੱਟ ਹੈ। ਤੇ ਸਮੁੰਦਰ ਹੈ ਕਾਰਜਕਰਤਾ, ਸਮੁੰਦਰ ਹੈ ਵਰਕਰ, ਜਿਹ 'ਚ ਸਭ ਨੇ ਅਸਤਿਤਵ ਖੋਣਾ ਹੈ। ਜਿਸ ਤਰ੍ਹਾਂ ਅਣੂ ਦੇ ਬਿਨਾਂ ਪਰਮਾਣੂ ਨਹੀਂ ਬਣ ਸਕਦਾ, ਅਣੂ ਦੇ ਬਿਨਾਂ ਪਰਮਾਣੂ ਨਹੀਂ ਬਣ ਸਕਦਾ, ਵਿਅਕਤੀ ਦੇ ਬਿਨਾਂ ਸਮਾਜ ਨਹੀਂ ਬਣ ਸਕਦਾ, ਉਸੇ ਤਰ੍ਹਾਂ ਕੋਈ ਵੀ ਪਾਰਟੀ ਕਾਰਜਕਰਤਾ ਵਰਕਰ ਦੇ ਸਹਿਯੋਗ ਦੇ ਬਿਨਾਂ ਨਹੀਂ ਬਣ ਸਕਦੀ, ਨਹੀਂ ਬਣ ਸਕਦੀ। ਘਰੋਂ ਕੱਢੂ, ਘਰੋਂ ਕੱਢੂ, ਪੱਤ ਬਣਾ ਕੇ ਸਜਾਊ, ਜੋਸ਼ ਭਰੂ, ਇੱਕ ਨਵਾਂ ਬਦਲਾਅ ਹੈ ਫਿਜ਼ਾ 'ਚ, ਵਹਿੰਦਾ ਜਨਤਾ ਦਾ ਸੈਲਾਬ ਹੈ ਔਰ ਸਿਕੰਦਰ ਬਣਾ ਕੇ ਖੜਾ ਕਰੂੰ। ਇਸ ਪੰਜਾਬ ਦੇ ਕਾਂਗਰਸ ਦੇ ਕਾਰਜਕਰਤਾ ਨੂੰ ਜ਼ਰੀਆ ਬਣਾਉ ਹੱਕ ਸੱਚ ਦੀ ਲੜਾਈ ਦਾ, ਮਸਲਿਆਂ ਨੂੰ ਸੁਲਝਾਉਣ ਦਾ, ਲੋਕਾਂ ਦਾ ਭਲਾ ਕਰਨ ਦਾ, ਲੋਕਾਂ ਦੀ ਤਾਕਤ ਉਹਨਾਂ ਨੂੰ ਵਾਪਸ ਮੋੜਨ ਦਾ। ਇਹੀ ਮੇਰਾ ਮਨਸੂਬਾ ਹੈ, ਇਹੀ ਪ੍ਰਧਾਨਗੀ ਦੀ ਸਭ ਤੋਂ ਵੱਡੀ ਮਨਸ਼ਾ ਔਰ ਇਹੀ ਪ੍ਰਧਾਨਗੀ ਦੀ ਸਭ ਤੋਂ ਵੱਡੀ ਸਕਸੈਸ ਹੈ। ਸਿਕੰਦਰ, ਸਿਕੰਦਰ, ਤੁਸੀਂ ਸਾਰੇ ਸਿਕੰਦਰ, ਕਹੇ ਜਿਹੇ ਵੀ ਹਾਲਾਤ ਹੋਣ ਪਲਟ ਦਿਆਂਗੇ, ਪਲਟ ਦਿਆਂਗੇ। सिकंदर हालात के आगे नहीं झुकता। अरे तारा टूट भी जाए जमीन पर नहीं गिरता। गिरते हैं हजारों दरिया किसी समंदर में, पर कभी कोई समंदर किसी दरिया में नहीं गिरता, नहीं।
ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ। ਮੈਂ ਸ਼ਰੇਆਮ ਕਹਿਣਾ ਕਿ ਮੇਰੀ ਚਮੜੀ ਮੋਟੀ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਇੱਕੋ ਚੀਜ਼ ਇੱਕੋ ਚੀਜ਼ ਦਾ ਸਿਲਾ ਹੈ ਕਿ ਪੰਜਾਬ ਉੱਤੇ ਕਿੱਦਾਂ ਆਉਂਦਾ। ਪੰਜਾਬ ਦੇ ਲੋਕਾਂ ਦੇ ਕਲਿਆਣ 'ਚ ਮੈਂ ਆਪਣਾ ਕਲਿਆਣ ਨਿਹਿਤ ਸਮਝਦਾ। ਇਹੀ ਅਰਦਾਸ ਕਰਦਾ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਵਾਲਮੀਕ ਤੀਰਥ, ਜਲਿਆਂਵਾਲਾ ਬਾਗ, ਇਹੀ ਦੁਆ ਕੀਤੀ ਹੈ। ਮਾਤਾ ਦੀ ਜੋਤ ਦੇ ਨਾਲ ਖੋ ਕੇ ਇਹੀ ਦੁਆ ਕੀਤੀ ਹੈ ਕਿ ਪੰਜਾਬ ਦੇ ਕਲਿਆਣ ਦੇ ਵਿੱਚ ਇਸ ਛੋਟੇ ਜਿਹੇ ਵਰਕਰ ਸਿੱਧੂ ਦਾ ਵੀ ਕਲਿਆਣ ਨਿਹਿਤ ਕਰ, ਨਿਹਿਤ ਭਲਾ ਨਿਹਿਤ ਕਰ। ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਣਾ ਸੀ, ਪਰ ਜਿੰਨਾ ਬੋਲਣਾ ਸੀ ਵਿਸਫੋਟਕ ਬੋਲਣਾ ਸੀ। ਚੰਦਨ ਦਾ ਟੁਕੜਾ ਬਬੂਲ ਦੇ ਜੰਗਲ ਨਾਲੋਂ ਕਿਤੇ ਵਧੀਆ ਹੁੰਦਾ। ਗੱਲਾਂ ਨਹੀਂ ਹੈ, ਇਹ ਆਤਮਾ ਦੀ ਆਵਾਜ਼ ਹੈ। ਮੈਂ ਤੁਹਾਡੇ ਨਾਲ ਮੋਢਾ ਦਾ ਮੋਢਾ ਲਾ ਕੇ ਖੜੂੰਗਾ। ਮੇਰੀ ਕੋਈ ਈਗੋ ਨਹੀਂ। ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਜਿੱਥੇ ਮੇਰੀ ਮੈਂ ਫਿਰ ਨਹੀਂ ਹੈ ਤੂੰ। ਤਾਂ ਹੀ ਉਸ ਪਰਮਾਤਮਾ ਦਾ ਆਸ਼ੀਰਵਾਦ ਹੈ। ਮੇਰਾ ਦਿਲ ਮੇਰਾ ਦਿਲ ਮੇਰਾ ਦਿਲ ਕੋਈ ਚਿੜੇ ਦਾ ਦਿਲ ਨਹੀਂ। ਜਿਹੜੇ ਵਿਰੋਧ ਕਰਦੇ ਆ ਉਹ ਮੈਨੂੰ ਬਿਹਤਰ ਬਣਾਉਣਗੇ, ਤੇ ਜਿਹੜੇ ਮੇਰੀ ਹੌਸਲਾ ਅਫਜ਼ਾਈ ਕਰਦੇ ਆ, ਆ ਬੈਠੇ ਆ ਭਾਜੀ ਸੁੱਖ, ਆ ਬੈਠੇ ਆ ਰੰਧਾਵਾ ਸਾਹਿਬ, ਆ ਸਾਰੇ ਨਾਂ ਕਿਹਦੇ ਲੈਣੇ, ਸਾਰੇ ਰਾਵਤ ਸਾਹਿਬ, ਸਾਰੇ ਬੀਬੀ ਜੀ, ਇਹਨਾਂ ਤਾਂ ਗੋਦੀ ਖੇਡਿਆ ਮੈਂ ਐ। ਤੇ ਜਿਹੜੇ ਮੇਰਾ ਮੇਰੇ ਸਿਰ ਤੇ ਹੱਥ ਧਰਦੇ ਆ, ਆਸ਼ੀਰਵਾਦ ਦਿੰਦੇ ਆ, ਉਹ ਮੇਰਾ ਸੁਰੱਖਿਆ ਕਵਚ ਹੈ, ਉਹ ਮੈਨੂੰ ਅੱਗੇ ਵਧਾਉਂਦਾ। ਇਸ ਕਰਕੇ ਤੁਹਾਡੀ ਤਾਕਤ ਤੋਂ ਬਿਨਾਂ ਅਧੂਰੇ ਹਾਂ ਅਸੀਂ। ਆਤਮਾ ਤੋਂ ਬਿਨਾਂ ਸਰੀਰ ਨਹੀਂ ਹੁੰਦਾ। ਵਰਕਰ ਆਤਮਾ ਹੈ, ਉਸ ਆਤਮਾ ਦਾ ਸਤਿਕਾਰ ਕਰਾਂਗੇ। ਸਤਿਕਾਰ ਉਦੋਂ ਨਹੀਂ ਹੁੰਦਾ ਜਦੋਂ ਸੰਪਰਕ ਟੁੱਟਦਾ। ਆਤਮ ਵਿਸ਼ਵਾਸ ਕੀ ਹੈ? ਆਤਮ ਵਿਸ਼ਵਾਸ ਹੈ ਆਤਮਾ ਨਾਲ ਸੰਪਰਕ। ਜਦੋਂ ਸੰਪਰਕ ਰਹਿੰਦਾ ਤੇ ਵਿਸ਼ਵਾਸ ਰਹਿੰਦਾ। ਇਸ ਕਰਕੇ ਇਸ ਕਾਰਜਕਰਤਾ ਨਾਲ ਸੰਪਰਕ ਰੱਖਾਂਗਾ। ਪੰਦਰਾਂ ਅਗਸਤ ਨੂੰ ਭਾਗਾਂ ਵਾਲੇ ਦਿਨ ਇਸ ਇਸ ਆਫਿਸ ਦੇ ਵਿੱਚ ਸਿੱਧੂ ਦਾ ਬਿਸਤਰਾ ਲੱਗੇਗਾ। ਮੰਤਰੀ ਸਾਹਿਬ ਨੂੰ ਵੀ ਕਹਿਣਾ ਕਿ ਤਿੰਨ ਤਿੰਨ ਘੰਟੇ ਲਾ ਕੇ ਜਾਓ, ਇਸ ਸੇਵਾ ਦੇ ਵਿੱਚ, ਇਸ ਪੁੰਨ ਦੇ ਵਿੱਚ ਯੋਗਦਾਨ ਪਾ ਕੇ ਜਾਓ। ਪਰ ਇਹ ਇਹਨਾਂ ਦੀ ਮਰਜ਼ੀ ਹੈ, ਤੈਅ ਕਰਨਗੇ। ਵੱਡਿਆਂ ਨੂੰ ਸਨਮਾਨ ਦਊਂਗਾ, ਛੋਟਿਆਂ ਨੂੰ ਪਿਆਰ ਦਊਂਗਾ। Navjot singh sidhu ਆਪਣੇ ਮੁੱਦਿਆਂ ਤੋਂ, ਕਾਂਗਰਸ ਦੇ ਹਾਈ ਕਮਾਂਡ ਦੇ ਦਿੱਤੇ ਅਠਾਰਾਂ ਪੁਆਇੰਟ ਏਜੰਡੇ ਤੋਂ ਬਿਲਕੁਲ ਪਿੱਛੇ ਨਹੀਂ ਹਟੇਗਾ ਤੇ ਦਿੱਲੀ ਮਾਡਲ ਦੇ ਪਰਖਚੇ ਉਡਾ ਦੇਣੇ ਆ ਪੰਜਾਬ ਮਾਡਲ ਨੇ। ਯਾਦ ਰੱਖਿਓ ਮਿੱਤਰੋ, ਯਾਦ ਰੱਖਿਓ ਪੰਜਾਬੀਆਂ, ਪੰਜਾਬ ਜਿੱਤੂ, ਪੰਜਾਬੀ ਜਿੱਤੂ। ਤੇ ਮੇਰੇ ਵੱਡੇ ਸਿਰ ਦੇ ਉੱਤੇ ਹੱਥ ਰੱਖਣ ਤੇ ਵੱਟ ਕੱਢ ਦੂੰ, ਵੱਟ ਨਿਚੋੜ ਦੂੰ, ਨਿਚੋੜ। ਬੋਲੇ ਸੋ ਨਿਹਾਲ। ਜ਼ੋਰ ਦੀ ਨਾਰਾ ਲਾਓ ਜਰਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਡਰੂੰ, ਨ ਡਰੂੰ ਜਬ ਅਬ ਜਿਸੂੰ, ਜਬ ਜਾਹਿ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਡਰੂੰ, ਨ ਡਰੂੰ ਅਰਿਸੂ, ਜਬ ਜਾਹਿ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਬੋਲੇ ਸੋ ਨਿਹਾਲ।
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।